ਟਰੰਪ ਪ੍ਰਸ਼ਾਸਨ ਦੀਆਂ ਸ਼ੁਰੂਆਤੀ ਕਾਰਵਾਈਆਂ ਖਿਲਾਫ ਬੀਤੇ ਦਿਨੀ ਅਮਰੀਕਾ ਦੇ ਕਈ ਸ਼ਹਿਰਾਂ ਵਿੱਚ ਲੋਕ ਸੜਕਾਂ ਤੇ ਉਤਰ ਆਏ ਅਤੇ ਵਿਰੋਧ ਪ੍ਰਦਰਸ਼ਨ ਕੀਤੇ। ਪ੍ਰਦਰਸ਼ਨਕਾਰੀਆਂ ਨੇ ਟਰੰਪ ਪ੍ਰਸ਼ਾਸਨ ਵੱਲੋਂ ਪ੍ਰਵਾਸੀਆਂ ਨੂੰ ਦੇਸ਼ ਚੋਂ ਕੱਢੇ ਜਾਣ ਦੀ ਕਾਰਵਾਈ, ਟਰਾਂਸਜੈਂਡਰ ਅਧਿਕਾਰ ਵਾਪਸ ਲੈਣ ਅਤੇ ਗਾਜ਼ਾ ਪੱਟੀ ਤੋਂ ਫਿਲਿਸਤੀਨੀਆਂ ਨੂੰ ਜ਼ਬਰੀ ਤਬਦੀਲ ਕੀਤੇ ਜਾਣ ਸੰਬੰਧੀ ਫੈਸਲਿਆਂ ਦੀ ਨਿੰਦਿਆ ਕੀਤੀ। Philadelphia, California, Minnesota, Michigan, Texas, Wisconsin, Indiana ਅਤੇ ਕਈ ਹੋਰ ਸ਼ਹਿਰਾਂ ਵਿੱਚ ਪ੍ਰਦਰਸ਼ਨਕਾਰੀਆਂ ਨੇ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਖਰਬਪਤੀ ਤੇ ਟਰੰਪ ਪ੍ਰਸ਼ਾਸਨ ਦੇ ਨਵੇਂ ਸਰਕਾਰੀ ਕੁਸ਼ਲਤਾ ਵਿਭਾਗ ਦੇ ਆਗੂ ਐਲਨ ਮਸਕ ਦੀ ਆਲੋਚਨਾ ਕਰਦੇ ਹੋਏ ਪੋਸਟਰ ਲਹਿਰਾਏ। ਆਹੀਓ ਦੇ ਕੋਲੰਬਸ ਵਿੱਚ ਸਟੇਟ ਹਾਊਸ ਦੇ ਬਾਹਰ ਵਿਰੋਧ ਪ੍ਰਦਰਸ਼ਨ ਵਿੱਚ ਸ਼ਾਮਲ ਮਾਰਗਰੇਟ ਬਿਲਮਥ ਨੇ ਕਿਹਾ ਕਿ ਮੈਂ ਪਿਛਲੇ 2 ਹਫ਼ਤਿਆਂ ਵਿੱਚ ਲੋਕਤੰਤਰ 'ਚ ਹੋਏ ਬਦਲਾਵਾਂ ਤੋਂ ਹੈਰਾਨ ਹਾਂ, ਪਰ ਇਹ ਬਹੁਤ ਪਹਿਲਾਂ ਸ਼ੁਰੂ ਹੋ ਗਿਆ। ਬਿਲਮਥ ਨੇ ਕਿਹਾ ਕਿ ਉਹ ਸਿਰਫ ਉਕਤ ਫੈਸਲਿਆਂ ਦੇ ਵਿਰੋਧ ਵਿੱਚ ਆਪਣੀ ਹਾਜ਼ਰੀ ਦਰਜ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਵਿਰੋਧ ਪ੍ਰਦਰਸ਼ਨ ਡਿਜੀਟਲ ਮੀਡੀਆ ਤੇ #BuildTheResistance ਅਤੇ #50501 ਤਹਿਤ ਚਲਾਏ ਗਏ ਇੱਕ ਆਨਲਾਈਨ ਅੰਦੋਲਨ ਦਾ ਨਤੀਜਾ ਹੈ। #50501 ਤਹਿਤ ਇੱਕ ਦਿਨ ਵਿੱਚ 50 ਸੂਬਿਆਂ 'ਚ 50 ਵਿਰੋਧ ਪ੍ਰਦਰਸ਼ਨ ਕਰਨ ਦੀ ਅਪੀਲ ਕੀਤੀ ਗਈ ਸੀ। ਡਿਜੀਟਲ ਮੀਡੀਆ ਤੇ ਕਈ ਵੈਬਸਾਈਟਾਂ ਤੇ ਅਕਾਊਂਟਸ ਤੇ ਫਾਸ਼ੀਵਾਦ ਨੂੰ ਨਾਮਨਜ਼ੂਰ ਕਰੋ ਅਤੇ ਸਾਡੇ ਲੋਕਤੰਤਰ ਦੀ ਰੱਖਿਆ ਕਰੋ ਵਰਗੇ ਸੁਨੇਹਿਆਂ ਦੇ ਨਾਲ ਕਾਰਵਾਈ ਦੀ ਅਪੀਲ ਕੀਤੀ ਗਈ। ਹੱਡ ਚੀਰਮੀ ਠੰਡ ਵਿੱਚ ਵੀ ਮਿਸ਼ੀਗਨ ਦੀ ਰਾਜਧਾਨੀ ਲਾਂਸਿੰਗ ਦੇ ਬਾਹਰ ਸੈਂਕੜੇ ਲੋਕਾਂ ਦੀ ਭੀੜ ਇਕੱਤਰ ਹੋ ਗਈ। ਐਨ ਅਰਬਰ ਖੇਤਰ ਦੇ ਕੈਂਟੀ ਮਿਗਲੇਟੀ ਨੇ ਕਿਹਾ ਕਿ ਵਿੱਤ ਵਿਭਾਗ ਦੇ ਡੇਟਾ ਤੱਕ ਮਸਕ ਦੀ ਪਹੁੰਚ ਖਾਸ ਤੌਰ ਤੇ ਚਿੰਤਾ ਦਾ ਵਿਸ਼ਾ ਹੈ। ਉਸਨੇ ਇੱਕ ਤਸਵੀਰ ਫੜੀ ਹੋਈ ਸੀ ਜਿਸ ਵਿੱਚ ਮਸਕ ਨੂੰ ਟਰੰਪ ਨੂੰ ਕਠਪੁਤਲੀ ਵਾਂਗ ਨਚਾਉਂਦੇ ਹੋਏ ਦਿਖਾਇਆ ਗਿਆ ਹੈ। ਇਸੇ ਤਰ੍ਹਾਂ ਮਿਸੂਰੀ ਦੀ ਰਾਜਧਾਨੀ ਜੈਫਰਸਨ, ਅਲਬਾਮਾ ਤੇ ਹੋਰ ਕਈ ਥਾਵਾਂ ਤੇ ਪ੍ਰਦਰਸ਼ਨ।